ਦੋਸਤੋ, ਹੈਲੋ ਦੋਸਤੋ, welcome ਹੈ ਤੁਹਾਡਾ ਸਾਰਿਆਂ ਜਣਿਆਂ ਦਾ ਦਿਲ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ ਸਾਰਿਆਂ ਨੂੰ, ਕਿਉਂਕਿ 10 ਵਜੇ ਮੈਂ ਵਲੋਗ ਪਾਉਣ ਲੱਗੀ ਹਾਂ, ਠੀਕ ਹੈ। ਸ਼ੁਭ ਰਾਤਰੀ, ਉਹ ਅੱਗੇ ਸਾਰੀਆਂ ਗੱਲਾਂ ਕਰਾਂਗੇ, ਅੱਜ ਰਾਤ ਇੰਨੀ ਕਿਉਂ ਹੋ ਗਈ। ਤੇ ਸਭ ਤੋਂ ਪਹਿਲਾਂ ਮੈਂ ਇਹ ਦੱਸੂੰਗੀ, ਮੇਰੀ ਫਰੈਂਡ ਸਵੀਟੀ ਨੇ ਇਸ ਸੁਸਾਇਟੀ ਵਿੱਚ ਮਕਾਨ ਲਿਆ, ਫਲੈਟ ਲਿਆ ਉਹਨਾਂ ਨੇ ਆਪਣਾ। ਤੇ ਜਿੱਥੇ ਮੈਂ ਗਈ ਸੀ ਤੁਹਾਨੂੰ ਦੱਸਿਆ ਸੀ, ਤੇ ਇਹ ਉੱਥੋਂ ਦਾ ਹੀ ਮੈਂ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਹੁਤ ਧੂਮ-ਧਾਮ ਨਾਲ ਤੁਲਸੀ ਜੀ ਦਾ ਵਿਆਹ ਰਚਾਇਆ ਗਿਆ, ਬਹੁਤ ਵਧੀਆ, ਮਤਲਬ ਉੱਥੇ ਇੰਤਜ਼ਾਮ ਸੀ, ਬਹੁਤ ਵਧੀਆ ਸੀਗਾ, ਹੈ ਨਾ। ਜਿਸ ਤਰ੍ਹਾਂ ਮੇਰੀ ਫਰੈਂਡ ਸਵੀਟੀ ਮੈਨੂੰ ਸਾਰਾ ਕੁਝ ਦੱਸ ਦਿੰਦੀ ਆ ਕੇ, ਹੈ ਨਾ, ਐ ਹੋਇਆ, ਉਹ ਹੋਇਆ, ਆਹ ਹੋਇਆ, ਬਸ ਮੈਂ ਇਸ ਤਰ੍ਹਾਂ ਉਹ ਦੱਸ ਦਿੰਦੀ, ਮੈਂ ਆਨੰਦ ਲੈ ਲੈਂਦੀ ਹਾਂ। ਦੂਰ ਹੋ ਕੇ ਅਸੀਂ ਇੱਕ ਦੂਜੇ ਕੋਲ ਜਲਦੀ ਜਾ ਤਾਂ ਪਾਉਂਦੇ ਨਹੀਂ, ਹੈ ਨਾ। ਤੇ ਬਾਕੀ ਇਸ ਤਰ੍ਹਾਂ ਜੋ ਵੀ ਗੱਲਾਂ ਬਾਤਾਂ ਹੁੰਦੀਆਂ ਆਪਸ 'ਚ ਸ਼ੇਅਰ ਕਰਦੇ ਹਾਂ, ਸੋ ਉਸ ਚੀਜ਼ ਦਾ ਅਸੀਂ ਆਨੰਦ ਪੂਰਾ ਲੈਂਦੇ ਹਾਂ। ਦੱਸੀ ਮੇਰੀ ਫਰੈਂਡ ਜਾ ਰਹੀ ਸੀ ਤੇ ਮੈਂ ਆਨੰਦ ਲੈ ਰਹੀ ਸੀਗੀ, ਨਾਲ ਨਾਲ ਵੀਡੀਓ ਪਾ ਰਹੇ ਸੀਗੇ, ਹੈ ਨਾ। ਤੇ ਬਹੁਤ ਅੱਛਾ ਲੱਗਦਾ ਹੈ। ਤੇ ਤੁਲਸੀ ਦਾ ਕਹਿੰਦੇ ਵਿਆਹ ਦੇਖਣ ਦਾ ਜਿਹੜਾ ਮਜ਼ਾ ਹੈ ਨਾ, ਤੇ ਇਸ ਤਰ੍ਹਾਂ ਲੱਗਦਾ ਸੀ ਸੱਚਮੁੱਚ ਵਿਆਹ ਸ਼ਾਦੀ ਦੇ ਵਿੱਚ ਬੈਠੇ, ਉਵੇਂ ਸਾਰਾ ਕੁਛ ਹੁੰਦਾ, ਰੀਤੀ ਰਿਵਾਜ ਉਹ ਵੀ ਹੁੰਦੇ ਆ। ਤੇ ਲੈਣਾ ਦੇਣਾ, ਹੈ ਨਾ, ਸਭ ਕੁਛ ਜੋ ਵੀ ਮਤਲਬ ਕਰਨਾ ਹੁੰਦਾ, ਉਹ ਸਭ ਕੁਛ ਹੁੰਦਾ। ਤੇ ਮੈਂ ਤਾਂ ਬਹੁਤ ਵਾਰੀ ਮਤਲਬ ਦੇਖਿਆ, ਹੈ ਨਾ। ਤੇ ਬਸ ਇਸ ਤਰ੍ਹਾਂ ਜਿਸ ਤਰ੍ਹਾਂ ਮੇਰੀ ਫਰੈਂਡ ਨੇ ਦੇਖਿਆ ਤੇ ਮੈਨੂੰ ਜਿਵੇਂ ਜਿਵੇਂ ਦੱਸ ਰਹੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਦੇਖਿਆ, ਕਹਿੰਦੀ ਹਾਏ ਤੂੰ ਦੱਸਿਆ ਹੀ ਨਹੀਂ ਮੈਨੂੰ। ਤੇ ਕੁਛ ਇਸ ਤਰ੍ਹਾਂ ਦੇ ਸਾਡੀ ਅੱਜ ਕੱਲ੍ਹ ਜਿਵੇਂ ਅੱਜ ਸਵੇਰ ਦੀਆਂ ਗੱਲਾਂ ਹੋਈ ਜਾਂਦੀਆਂ ਸੀਗੀਆਂ ਤੇ ਬਹੁਤ ਅੱਛਾ ਲੱਗਿਆ, ਹੈ ਨਾ। ਕਹਿੰਦੇ ਨਾ ਇੱਕ ਕੰਨਿਆ ਦਾਨ ਕਰਨਾ, ਸਾਡੇ ਕੁੜੀ ਹੈ ਨਹੀਂ ਹੈ, ਪਰ ਕਹਿੰਦੇ ਕੰਨਿਆ ਦਾਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਨਾ। ਤੇ ਤੁਲਸੀ ਜੀ ਦੇ ਵਿਆਹ 'ਤੇ, ਹੈ ਨਾ, ਤੇ ਜੋ ਵੀ ਕੁਛ ਦੇਣਾ ਹੈ, ਕਹਿੰਦੇ ਇੱਕ ਸਾਰੇ ਜਾਣੇ ਰਲ ਮਿਲ ਕੇ ਕਰਦੇ ਆ, ਤੇ ਜਿਸ ਨੂੰ ਕਹਿੰਦੇ ਆਪਾਂ ਕੰਨਿਆਦਾਨ, ਹੈ ਨਾ। ਵੈਸੇ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਇਸ ਤਰ੍ਹਾਂ ਜੋ ਵੀ ਮੈਂ ਜਿੱਥੇ ਵੀ ਗਈ ਸੀ, ਹੈ ਨਾ, ਤੇ ਪਹਿਲਾਂ ਜਾਂਦੀ ਹੁੰਦੀ ਸੀਗੀ ਮੈਂ, ਤੇ ਉਵੇਂ ਹੀ ਸਾਰਾ ਕੁਛ ਹੁੰਦਾ ਸੀ, ਹੈ ਨਾ। ਤੇ ਬਰਾਤ ਜਾਂਦੀ ਸੀ, ਖਾਣ ਪੀਣ ਦਾ ਇੰਤਜ਼ਾਮ ਹੁੰਦਾ ਸੀ, ਉਵੇਂ ਸਭ ਕੁਛ ਹੁੰਦਾ ਸੀ, ਟੂਮਾਂ ਵਗੈਰਾ ਦਿੱਤੀਆਂ ਜਾਂਦੀਆਂ ਸੀ, ਹੈ ਨਾ, ਗਹਿਣੇ ਵਗੈਰਾ ਪਾਏ ਜਾਂਦੇ ਸੀਗੇ, ਸਭ ਕੁਛ ਇਸ ਤਰ੍ਹਾਂ ਦਾ ਸੀਗਾ। ਤੇ ਸਭ ਕੁਛ ਹੁਣ ਜਿਵੇਂ ਇੱਥੇ ਵੀ ਸਭ ਕੁਛ ਹੁਣ ਜਿਵੇਂ ਕੋਕਾ, ਨੱਥ, ਪੰਜੇਬਾਂ ਤੇ ਡਰੈਸ ਤੇ ਲਹਿੰਗਾ ਵਗੈਰਾ ਮੇਰੀ ਫਰੈਂਡ ਨੇ, ਸਵੀਟੀ ਨੇ ਸੀ ਲਿਆ ਸੀਗਾ। ਸਭ ਕੁਛ ਮੈਨੂੰ ਦੱਸ ਰਹੀ ਸੀ ਔਰ ਮੈਂ ਆਨੰਦ ਲੈ ਰਹੀ ਸੀ ਇੱਕ ਵਾਰੀ ਫੇਰ। ਤੇ ਫਿਰ ਉਸ ਤੋਂ ਬਾਅਦ ਭਾਈ ਅੱਜ ਆਪਾਂ ਰੂਟੀਨ 'ਤੇ ਆ ਜਾਈਏ ਤਾਂ ਸਵੇਰੇ ਧੋਏ ਕੱਪੜੇ ਮੈਂ, ਹੈ ਨਾ, ਬਹੁਤ ਸਾਰੇ ਕੱਪੜੇ ਧੋਏ ਦੋਸਤੋ ਮੈਂ ਅੱਜ, ਇੰਨੇ ਧੋਏ ਨਾ ਮੈਂ ਦੱਸ ਨਹੀਂ ਸਕਦੀ, ਕਿਉਂਕਿ ਮਸ਼ੀਨ ਮੈਂ ਕਾਫੀ ਦਿਨਾਂ ਬਾਅਦ ਲਗਾਈ ਸੀਗੀ। ਸਭ ਤੋਂ ਪਹਿਲਾਂ ਚਿੱਟੇ ਕੱਪੜੇ ਡੁਬੋ ਤੇ ਸੀਗੇ ਤੇ ਬਰੱਸ਼ ਮਾਰਨ ਵਾਸਤੇ ਇਹਨਾਂ ਦੇ ਕੱਪੜੇ ਪਏ ਸੀਗੇ, ਹੈ ਨਾ। ਤੇ ਇਹ ਦੇਖੋ ਹੁਣ ਆਪਾਂ ਸਾਰਾ ਕੁਛ, ਹੈ ਨਾ, ਧੋਤਾ ਅੱਜ, ਜਿਵੇਂ ਸੋਫਿਆਂ ਦੇ ਕੱਪੜੇ ਹੋ ਗਏ, ਦੀਵਾਨ ਦੇ ਕੱਪੜੇ ਹੋ ਗਏ, ਹੈ ਨਾ। ਦੀਵਾਨ ਦਾ ਜਿਹੜਾ ਗਲੀਚਾ ਮੈਂ ਉਹ ਧੋਤਾ, ਹੈ ਨਾ। ਅਤੇ ਫਿਰ ਚਾਹ ਹਜੇ ਮੇਰੇ ਹੱਥ ਦੇ ਵਿੱਚ ਹੀ ਸੀਗੀ। ਮੈਂ ਕਿਹਾ ਚੱਲ ਚਾਹ ਹਜੇ ਰੁਕ ਕੇ ਪੀਊਂਗੀ, ਸੋਰੀ, ਕੱਪੜੇ ਧੋ ਕੇ, ਹੈ ਨਾ। ਅਤੇ ਫਿਰ ਮੇਰੇ ਹਸਬੈਂਡ ਕਹਿੰਦੇ ਨਾਲ ਦੀ ਨਾਲ ਤੂੰ ਪੀ ਜਾ ਚਾਹ। ਅੱਜ ਕੱਲ੍ਹ ਨਾ ਸਵੇਰੇ ਸਵੇਰੇ ਠੰਡ ਜਿਹੀ ਲੱਗਦੀ ਹੈ ਅਤੇ ਮੌਸਮ ਬੜਾ ਅੱਛਾ ਹੁੰਦਾ ਹੈ ਨਾ, ਸਹੀ ਹੈ ਨਾ। ਅਤੇ ਠੰਡੇ ਠੰਡੇ ਮੌਸਮ ਦੇ ਵਿੱਚ ਆਪਾਂ ਨੂੰ ਪਤਾ ਵੀ ਨਹੀਂ ਚੱਲਦਾ, ਗਰਮੀ ਵੀ ਨਹੀਂ ਲੱਗਦੀ, ਕੁਛ ਫਾਇਦਾ ਲੈ ਲੈਂਦੇ ਮੌਸਮ ਦਾ। ਮੈਨੂੰ ਇਹ ਨਹੀਂ ਸੀ ਕਿ ਕੰਮ ਵਾਲੀ ਨਹੀਂ ਆ ਰਹੀ ਹੈਗੀ ਅਤੇ ਮੈਂ ਇਹ ਕੰਮ ਨਾ ਕਰਾਂ, ਪਰ ਮੈਨੂੰ ਇਹ ਹੁੰਦਾ ਅਗਰ ਕੰਮ ਵਾਲੀ ਨਹੀਂ ਆਈ, ਜੋ ਉਹਦੇ ਹੁੰਦੇ ਕੰਮ ਨਹੀਂ ਅਸੀਂ ਕਰ ਸਕਦੇ, ਉਹਨਾਂ ਦੇ ਹਿਸਾਬ ਨਾਲ ਸਾਨੂੰ ਫਰੀ ਹੋਣਾ ਪੈਂਦਾ। ਫਰੀ ਹੋ ਕੇ ਫਿਰ ਆਪਾਂ, ਹੈ ਨਾ, ਉਹੀ ਲਿਮਟ ਦਾ ਕੰਮ ਕਰਦੇ ਹੈਗੇ ਹਾਂ। ਕਹਿੰਦੇ ਜਿਹੜਾ ਸਾਡਾ ਕੰਮ ਹੁੰਦਾ ਨਾ, ਪਤਾ ਹੀ ਨਹੀਂ ਚੱਲਦਾ ਹਾਊਸ ਵਾਈਫ ਦਾ ਕਿ ਕਿੱਥੋਂ ਤੱਕ ਪਹੁੰਚ ਗਿਆ, ਕਿੰਨੇ ਵਜੇ ਤੱਕ ਆਪਾਂ ਕੰਮ ਕਰਨਾ, ਸਾਡੀ ਕੋਈ ਲਿਮਟ ਨਹੀਂ ਹੁੰਦੀ ਹੈਗੀ, ਹੈ ਨਾ। ਅਤੇ ਬਿਨਾਂ ਲਿਮਟ ਦਾ ਆਪਾਂ ਜਦੋਂ ਕੰਮ ਕਰਦੇ, ਜਦੋਂ ਕੰਮ ਵਾਲੀ ਨਹੀਂ ਆਉਂਦੀ ਹੈਗੀ। ਅੱਜ ਕੁਛ ਇਸ ਤਰ੍ਹਾਂ ਦਾ ਹਿਸਾਬ ਸੀ, 10 ਵੱਜ ਚੁੱਕੇ ਸੀ, ਪਰ ਮੈਂ ਆਪਦਾ ਕੰਮ ਦੇ ਵਿੱਚ ਮਸਤ ਸੀਗੀ। ਵਿਹੜਾ ਸਾਫ਼ ਕੀਤਾ, ਸਭ ਕੁਛ ਕੀਤਾ, ਹੈ ਨਾ। ਫਿਰ ਮੈਂ ਕਿਹਾ ਚੱਲ ਗਲੀਚਾ ਵਗੈਰਾ ਇਹ ਦੇਖੋ ਧੋਤਾ ਸੀ, ਹਲਕਾ ਜਿਹਾ ਸੀ, ਬਿਲਕੁਲ ਜ਼ਿਆਦਾ ਭਾਰੀ ਨਹੀਂ ਸੀ ਲੱਗ ਰਿਹਾ ਹੈਗਾ, ਹੈ ਨਾ। ਜਿਵੇਂ ਦੱਸਦੀ ਹਾਂ, ਮਹੀਨੇ ਕੁ ਬਾਅਦ ਮੈਂ ਧੋ ਦਿੰਦੀ ਹੁੰਦੀ ਹਾਂ। ਕਈ ਵਾਰ ਮੈਂ ਸ਼ਾਮ ਨੂੰ ਵੀ ਧੋ ਦਿੰਦੀ ਹਾਂ, ਜਿਵੇਂ ਗਰਮੀਆਂ ਦੇ ਵਿੱਚ, ਹੈ ਨਾ। ਪਰ ਇਸ ਤਰ੍ਹਾਂ ਜਦੋਂ ਵੀ ਕੋਈ ਚੀਜ਼ ਐਸੀ ਹੁੰਦੀ ਹੈ ਜਿਹੜੀ ਅਸੀਂ ਲਗਾਤਾਰ ਨਹੀਂ ਭਾਰੀ ਧੋ ਸਕਦੇ, ਫਿਰ ਮੈਂ ਕਦੇ ਕਦੇ ਜਿਵੇਂ ਸੋਫਿਆਂ ਦੇ ਕੱਪੜੇ, ਮੈਂ ਸੱਚ ਦੱਸਾਂ, ਮੈਂ ਦੀਵਾਲੀ 'ਤੇ ਨਹੀਂ ਧੋਤੇ ਸੀਗੇ। ਜਿਵੇਂ ਮੈਂ ਦੱਸਦੀ ਪਈ ਹਾਂ ਨਾ ਤੁਹਾਨੂੰ ਕਿ ਕੋਈ ਵੀ ਚੀਜ਼ ਆ ਨਾ, ਅਤੇ ਆਪਾਂ ਜਦੋਂ ਧੋਣ ਦੀ ਕੋਸ਼ਿਸ਼ ਕਰਦੇ, ਹਿੰਮਤ ਨਾ ਪਵੇ, ਮੈਂ ਜ਼ਬਰਦਸਤੀ ਆਪਣੇ ਸਰੀਰ ਨਾਲ ਕਦੇ ਵੀ ਨਹੀਂ ਕੀਤਾ। ਫਿਰ ਭਾਈ ਅਸੀਂ ਡਰੈਗਨ ਫਰੂਟ ਖਾਧਾ, ਡਰਾ ਡਰਾ ਕੇ ਡਰੈਗਨ ਫਰੂਟ ਖਾਧਾ, ਹੈ ਨਾ। ਮੈਂ ਕਿਹਾ ਚੱਲ ਖਾ ਲੈਂਦੇ, ਰਾਜਮਾਂਹ ਰੱਖਤੇ ਸੀ। ਅੱਜ ਮੈਂ ਸੋਚਿਆ ਸੀ ਨੇਲ ਪੇਂਟ ਵਗੈਰਾ ਲਗਾ ਲੂੰਗੀ, ਹੈ ਨਾ, ਤਿਆਰ ਹੋਊਂਗੀ, ਛੁੱਟੀ ਹੈ, ਹੈ ਨਾ। ਅਤੇ ਮੇਰਾ ਨਾ ਜੀਅ ਨਹੀਂ ਕੀਤਾ, ਸੱਚ ਦੱਸਾਂ, 1% ਵੀ ਜੀਅ ਨਹੀਂ ਕੀਤਾ ਮੇਰਾ। ਅੱਜ ਨਾ ਬਹੁਤ ਸੁਸਤੀ ਚੜ੍ਹੀ ਪਈ ਸੀਗੀ ਮੈਨੂੰ, ਅਤੇ ਜਿਵੇਂ ਮੈਂ ਕੱਲ੍ਹ ਦੱਸ ਰਹੀ ਸੀ, ਮੂਡ ਠੀਕ ਨਹੀਂ ਸੀ, ਅਤੇ ਕਿੰਨੇ ਦਿਨਾਂ ਦੀ ਕਹਿ ਰਹੀ ਸੀ ਅੱਖਾਂ 'ਚੋਂ ਪਾਣੀ ਮਤਲਬ ਭਰਿਆ ਪਿਆ, ਭਰਿਆ ਪਿਆ। ਅੱਜ ਸਾਰਾ ਪਾਣੀ ਕੱਢਤਾ ਮੈਂ, ਅਤੇ ਅੱਜ ਬਹੁਤ ਅੱਖਾਂ 'ਚੋਂ ਆਂਸੂ ਆਏ ਜਿਹੜੇ ਬਹੁਤ ਦਿਨਾਂ ਦੇ ਛੁਪੇ ਪਏ ਸੀਗੇ। ਅਤੇ ਬਾਕੀ ਇਸ ਤਰ੍ਹਾਂ ਕਿ ਸਭ ਕੁਛ ਸਹਿਣਾ ਪੈਂਦਾ ਹੈ ਨਾ, ਲਾਈਫ ਹੈ ਤਾਂ ਸਭ ਕੁਛ ਸਹਿਣਾ ਪੈਂਦਾ। ਕਹਿੰਦੇ ਲਾਈਫ ਹੈ ਤਾਂ ਵਾਈਫ ਹੈ, ਵਾਈਫ ਹੈ ਤਾਂ ਲਾਈਫ ਹੈ, ਹੈ ਨਾ। ਅਤੇ ਸਭ ਕੁਛ ਕਹਿੰਦੇ ਆਪਣੇ ਮਨ ਨੂੰ ਵੀ ਸਮਝਾਉਣਾ ਪੈਂਦਾ। ਅਤੇ ਬਹੁਤ ਕੁਛ ਦਿਲ ਦੀਆਂ ਗੱਲਾਂ ਜੋ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੇ, ਉਹ ਅੰਦਰ ਹੀ ਅੰਦਰ ਆਪਾਂ ਰੱਖਦੇ ਹਾਂ। ਪਰ ਜਦੋਂ ਆਂਸੂ ਕਹਿੰਦੇ ਨਾ ਬਾਹਰ ਨਿਕਲ ਜਾਣ, ਫਿਰ ਉਹ ਰੁਕਣ ਦਾ ਨਾਮ ਨਹੀਂ ਲੈਂਦੇ ਹੈਗੇ। ਅੱਜ ਕੁਛ ਇਸ ਤਰ੍ਹਾਂ ਦਾ ਮੇਰਾ ਮੂਡ ਸੀਗਾ। ਫਿਰ ਵੀ ਮੈਂ ਕੰਮ ਕਰਦੀ ਰਹੀ, ਕੋਈ ਮੈਨੂੰ ਕੰਮ ਦੀ ਥਕਾਵਟ ਨਹੀਂ ਸੀ, ਕੁਛ ਨਹੀਂ ਸੀ, ਸਭ ਕੁਛ ਠੀਕ ਸੀਗਾ। ਬਸ ਇਸ ਤਰ੍ਹਾਂ ਹੀ ਮੱਲੋ ਮੱਲੀ ਬਸ ਇਹਨਾਂ ਨਾਲ ਗੱਲ ਕਰਦੀ ਕਰਦੀ ਜਿਉਂ ਰੋਈ, ਜਿਉਂ ਰੋਣ ਲੱਗੀ ਮੈਂ, ਅਤੇ ਮੇਰੇ ਕੋਲ ਉੱਠਿਆ ਨਹੀਂ ਗਿਆ। ਅੱਖਾਂ ਵੀ ਤੁਸੀਂ ਦੇਖਿਆ ਹੋਊਗਾ, ਸ਼ਾਮ ਨੂੰ ਮੈਂ ਕਿਤੇ ਜਾ ਕੇ ਠੀਕ ਹੋਈ ਅਤੇ ਮੇਰੀ ਅੱਖਾਂ ਐਂ ਸੁੱਜ ਗਈਆਂ ਸੀਗੀਆਂ ਪੂਰੀਆਂ, ਅਤੇ ਮੈਨੂੰ ਇਹ ਨਹੀਂ ਪਤਾ ਸੀ ਮੈਂ ਵੀਡੀਓ ਕਿਵੇਂ ਬਣਾ ਰਹੀ ਹਾਂ। ਬਸ ਇਸ ਤਰ੍ਹਾਂ ਉਤਰਿਆ ਹੋਇਆ ਮੂੰਹ ਲੈ ਕੇ ਬੈਠੀ ਸੀਗੀ, ਹੈ ਨਾ। ਅਤੇ ਫਿਰ ਮੈਂ ਸੋਚਿਆ ਰੋਟੀ ਤਾਂ ਬਣਾਉਣੀ ਪਊਗੀ, ਬਾਹਰੋਂ ਲਿਆਵਾਂਗੇ ਤਾਂ ਇਸ ਤਰ੍ਹਾਂ ਦੀ ਹੋਊਗੀ, ਹੈ ਨਾ।
ਅਤੇ ਫਿਰ ਵੀ ਕਹਿੰਦੇ ਨਾ ਆਂਸੂ ਹੈ ਨਾ ਜਿਹੜੇ ਰੁਕਣ ਦੇ ਨਾਮ ਨਹੀਂ ਲੈਂਦੇ ਸੀਗੇ। ਕੋਈ ਕਿਸੇ ਚੀਜ਼ ਦੀ ਮੈਨੂੰ ਕੋਈ ਇਹ ਨਹੀਂ ਕਿ ਘਾਟ ਹੈ ਜਾਂ ਕੁਛ ਐਸਾ, ਕੁਛ ਵੀ ਨਹੀਂ ਹੈ। ਬਸ ਇਸ ਤਰ੍ਹਾਂ ਦਿਲ ਨਹੀਂ ਟਿਕ ਰਿਹਾ ਸੀ, ਮੇਰਾ ਮਨ ਨਹੀਂ ਟਿਕ ਰਿਹਾ ਸੀਗਾ, ਜਿਸ ਕਰਕੇ ਬਹੁਤ ਸਾਰੇ ਅੱਜ ਆਂਸੂ ਆਏ ਮੇਰੀ ਅੱਖਾਂ 'ਚੋਂ। ਅਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਦੱਸ ਰਹੀ ਹਾਂ ਕਿ ਮੈਂ ਬਣਾ ਰਹੀ ਹਾਂ ਰਾਜਮਾਂਹ, ਹੈ ਨਾ। ਅੱਜ ਨਾ ਕੋਈ ਮੇਕਅਪ ਸੀ, ਨਾ ਕੋਈ ਕੁਛ, ਬਸ ਇਸ ਤਰ੍ਹਾਂ ਕੰਮ ਕਰਕੇ ਨਹਾ ਧੋ ਕੇ ਜਿਵੇਂ ਰੂਟੀਨ ਦੇ ਵਿੱਚ ਆਪਾਂ ਬਹਿੰਦੇ ਹਾਂ। ਅਤੇ ਇਹ ਵੀ ਨਹੀਂ ਸੀ ਕੋਈ ਭਾਰੇ ਕੱਪੜੇ ਧੋਤੇ ਮੈਂ ਥੱਕ ਗਈ, ਨਾ ਐਸਾ ਕੁਛ ਨਹੀਂ ਸੀ। ਕਹਿੰਦੇ ਜਦੋਂ ਸਾਡੇ ਮਨ ਦਾ ਭਾਰ, ਜਿਹੜਾ ਮਨ ਦੀ ਥਕਾਵਟ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ, ਸਰੀਰ ਦਾ ਭਾਰ ਨਹੀਂ ਲੱਗਦਾ ਹੈਗਾ। ਸਭ ਤੋਂ ਜ਼ਿਆਦਾ ਕਹਿੰਦੇ ਸਰੀਰ ਦਾ ਭਾਰ ਹੁੰਦਾ ਅਤੇ ਕਹਿੰਦੇ ਮਨ ਨੂੰ ਸੰਭਾਲਣ ਵਾਸਤੇ, ਹੈ ਨਾ, ਅਤੇ ਮਨ ਦਾ ਭਾਰ ਹੁੰਦਾ ਸਰੀਰ ਨੂੰ ਸੰਭਾਲਣ ਵਾਸਤੇ। ਇਹ ਥੋੜ੍ਹੀ ਜਿਹੀ ਦੋਨਾਂ ਚੀਜ਼ਾਂ ਦੀ ਕਹਾਣੀ ਹੈ, ਹੈ ਨਾ, ਮਨ ਔਰ ਸਰੀਰ ਦੀ। ਅਤੇ ਜੇ ਸਾਡਾ ਮਨ ਹੁੰਦਾ ਨਾ ਅਤੇ ਉਹ ਸਾਡਾ ਵਾਰ ਵਾਰ ਭਰੀ ਜਾਵੇ, ਭਰੀ ਜਾਵੇ, ਸਾਡਾ ਸਰੀਰ ਕਮਜ਼ੋਰ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ। ਅਤੇ ਜੇ ਕਹਿੰਦੇ ਸਾਡਾ ਸਰੀਰ ਠੀਕ ਹੈ ਤਾਂ ਸਾਡਾ ਮਨ ਬਿਲਕੁਲ ਇਸ ਤਰ੍ਹਾਂ ਡਾਵਾਂ ਡੋਲ ਹੋਣਾ ਸ਼ੁਰੂ ਹੋ ਜਾਂਦਾ। ਅਤੇ ਕਨੈਕਸ਼ਨ ਇਹੀ ਹੈ, ਹੈ ਨਾ, ਦਿਮਾਗ ਦਾ ਔਰ ਸਰੀਰ ਦਾ। ਅਤੇ ਸੱਚ ਦੱਸਾਂ, ਜਿਵੇਂ ਮੈਂ ਕੱਪੜੇ ਸੋਫਿਆਂ 'ਤੇ ਧੋਤੇ ਜਾਂ ਮੈਂ ਸੋਚ ਸਕਦੀ ਸੀ ਦੀਵਾਲੀ ਵੇਲੇ ਵੀ ਧੋ ਲੈਂਦੀ ਨਾ, ਪਰ ਮੈਂ ਇਹੋ ਜਿਹਾ ਕੰਮ ਤੁਹਾਡੇ ਸਾਹਮਣੇ ਕੀਤਾ ਹੀ ਨਹੀਂ ਹੈਗਾ। ਬਸ ਇਸ ਤਰ੍ਹਾਂ ਜਿਸ ਟਾਈਮ ਹੈਲਥ ਠੀਕ ਹੁੰਦੀ ਆਪਾਂ ਸਾਰਾ ਕੰਮ ਨਿਬੇੜ ਦਈਦਾ, ਨਹੀਂ ਹੈ ਤਾਂ ਕਿਸੇ ਟਾਈਮ ਤਾਂ ਐਂ ਲੱਗਦਾ ਵੀ ਬਸ ਜ਼ਿੰਦਗੀ ਖਤਮ ਹੋ ਗਈ, ਹੈ ਨਾ, ਹੁਣ ਅੱਗੇ ਤੱਕ ਦਾ ਸਫ਼ਰ ਮੈਂ ਨਹੀਂ ਤੈਅ ਕਰ ਸਕਦੀ। ਮੈਂ ਹਸਬੈਂਡ ਨਾਲ ਕੁਛ ਇਸ ਤਰ੍ਹਾਂ ਦੀ ਗੱਲਾਂ ਕਰ ਰਹੀ ਸੀ, ਮੈਂ ਕਿਹਾ ਮੈਂ ਥੱਕ ਗਈ, ਬਹੁਤ ਕੁਛ ਸਿਹਾ, ਬਹੁਤ ਕੁਛ, ਬਹੁਤ ਕੰਮ ਕੀਤਾ। ਕਹਿੰਦੇ ਵਿਆਹ ਤੋਂ ਪਹਿਲਾਂ ਵੀ ਅਤੇ ਵਿਆਹ ਤੋਂ ਬਾਅਦ ਵੀ, ਪਰ ਹੁਣ ਨਾ ਹਿੰਮਤ ਹਾਰ ਗਈ। ਮੈਂ ਤੁਹਾਨੂੰ ਦੱਸਾਂ, ਹੁਣ ਮੇਰੇ 'ਚ ਬਿਲਕੁਲ ਵੀ ਹਿੰਮਤ ਨਹੀਂ। ਕਿਸੇ ਟਾਈਮ ਨਾ ਸਰੀਰ ਡਾਵਾਂ ਡੋਲ ਹੋ ਜਾਂਦਾ, ਦਿਮਾਗ 'ਤੇ ਮਾੜੀ ਜਿਹੀ ਕੋਈ ਕਿਸੇ ਚੀਜ਼ ਦੀ ਟੈਨਸ਼ਨ ਹੋ ਜੇ, ਉਹ ਇੰਨੀ ਵਧੀ ਜਾਊਗੀ, ਵਧੀ ਜਾਊਗੀ, ਵਧੀ ਜਾਊਗੀ। ਉਹਦੇ ਨਾਲ ਕੀ ਹੁੰਦਾ, ਸਾਡਾ ਸਾਰਾ ਸਰੀਰ ਖਤਮ ਹੋਣਾ ਸ਼ੁਰੂ ਹੋ ਜਾਂਦਾ। ਨਾ ਕਹਿੰਦੇ ਕਿਤੇ ਆਉਣ ਨੂੰ ਜੀਅ ਕਰੇ, ਨਾ ਜਾਣ ਨੂੰ ਜੀਅ ਕਰੇ, ਨਾ ਪਹਿਨਣ ਨੂੰ, ਨਾ ਓੜ੍ਹਨ ਨੂੰ, ਕਿਸੇ ਚੀਜ਼ ਨੂੰ ਜੀਅ ਨਹੀਂ ਕਰਦਾ। 2 ਦਿਨ ਹੋ ਗਏ, ਮੰਨੋਗੇ, 2-3 ਦਿਨ ਹੋ ਗਏ ਅਤੇ ਪਰ ਮੈਂ ਅੱਜ ਆਪਣੇ ਆਪ ਨੂੰ ਕੰਮ ਦੇ ਵਿੱਚ ਲਾ ਲਿਆ। ਮੈਂ ਜ਼ਿਆਦਾ ਆਪਣਾ ਮਨ ਅਪਸੈਟ ਨਹੀਂ ਹੋਣ ਦਿੰਦੀ, ਪਰ ਕਹਿੰਦੇ ਬਹੁਤ ਜ਼ਿਆਦਾ ਮੈਂ ਮਜਬੂਰ ਹੋ ਜਾਂਦੀ ਹਾਂ ਅਤੇ ਆਪਣਾ ਕਹਿੰਦੇ ਮੂੰਹ ਵੀ ਤੁਹਾਡੇ ਸਾਰਿਆਂ ਤੋਂ ਛੁਪਾ ਨਹੀਂ ਸਕਦੀ ਹੈਗੀ ਅਤੇ ਇਹੋ ਜਿਹਾ ਮੇਰਾ ਮਨ ਡਾਵਾਂ ਡੋਲ ਹੋ ਜਾਂਦਾ, ਕਿਉਂਕਿ ਡੇਲੀ ਵਲੋਗ ਲਿਆਉਣਾ ਹੁੰਦਾ, ਮੂੰਹ ਮੇਰਾ ਬਿਲਕੁਲ ਉਤਰ ਜਾਂਦਾ। ਸੱਚ ਦੱਸਾਂ, ਜਦੋਂ ਮੈਂ ਖੁਸ਼ ਹੁੰਦੀ ਹਾਂ ਮੈਂ ਤਾਂ ਹੀ ਬਹੁਤ ਸਾਰੀਆਂ ਵੀਡੀਓ ਬਣਾਉਂਦੀ, ਮੈਨੂੰ ਅਗਲੇ ਪਲ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਮੇਰਾ ਅਗਲਾ ਪਲ ਕਿਸ ਤਰ੍ਹਾਂ ਦਾ ਹੈਗਾ। ਕਹਿੰਦੇ ਨਾ ਇੱਕ ਹਮੇਸ਼ਾ ਕਹਿੰਦੇ ਨਾ ਇੱਕ ਮੈਦਾਨ ਦੇ ਵਿੱਚ ਪਤਾ ਹੀ ਨਹੀਂ ਚੱਲਦਾ, ਹੈ ਨਾ, ਕਿਸ ਟਾਈਮ ਕੀ ਹੋ ਜਾਏ। ਮੇਰਾ ਹਿਸਾਬ ਕੁਛ ਇਸ ਤਰ੍ਹਾਂ ਦਾ ਹੈਗਾ। ਅਤੇ ਜਿਹੜੇ ਵੀ ਖੁਸ਼ੀ ਦੇ ਪਲ ਬੀਤਦੇ ਆ ਅਤੇ ਬਸ ਆਪਾਂ ਬਿਤਾ ਲੈਂਦੇ ਹਾਂ, ਪਰ ਜੇ ਕਹਿੰਦੇ ਜਦੋਂ ਉਦਾਸੀ ਹੁੰਦੀ ਹੈ ਨਾ, ਫਿਰ ਮਨ ਦੇ ਵਿੱਚ ਡਰ ਆਉਂਦਾ ਬਹੁਤ ਜ਼ਿਆਦਾ ਵੀ ਪਤਾ ਨਹੀਂ ਕੀ ਹੋ ਜਾਊਗਾ। ਇਸ ਤਰ੍ਹਾਂ ਦਾ ਕੁਛ ਮੇਰੇ ਮਨ ਦੇ ਵਿੱਚ ਸਵਾਲ ਜਵਾਬ ਚੱਲਦੇ ਰਹਿੰਦੇ ਹੈ। ਮਿਰਚਾਂ ਲਿਆਂਦੇ ਸੀ 10 ਰੁਪਏ ਦੀਆਂ, ਥੋੜ੍ਹੀਆਂ ਲਿਆਉਂਦੀ ਹੁੰਦੀ ਹਾਂ, ਫਿਰ ਖਰਾਬ ਹੋ ਜਾਂਦੀਆਂ ਪਈਆਂ, ਹੈ ਨਾ। ਅਤੇ ਆਲੂ ਲਿਆਂਦੇ ਸੀਗੇ 80 ਰੁਪਏ ਦੇ 2.5 ਕਿੱਲੋ, ਮੇਥੀ ਦੀ ਗੁੱਛੀ 20 ਰੁਪਏ ਦੀ ਸੀ, 20 ਰੁਪਏ ਦੇ ਆਪਾਂ ਨਿੰਬੂ ਲਿਆਏ, 40 ਰੁਪਏ ਕਿੱਲੋ ਆਪਾਂ ਟਮਾਟਰ ਲਿਆਏ, ਹੈ ਨਾ, ਅਤੇ ਮਟਰ ਲਿਆਏ ਭਾਈ ਅੱਧਾ ਕਿੱਲੋ, 160 ਰੁਪਏ ਕਿੱਲੋ ਸੀਗੇ, ਹੈ ਨਾ।
ਅਤੇ ਬਾਕੀ ਪਤਾ ਨਹੀਂ, ਬਾਕੀ ਜ਼ਿਆਦਾ ਰੇਟ ਨਹੀਂ ਪਤਾ। ਲਸਣ ਲਿਆਂਦਾ 20 ਰੁਪਏ ਦਾ। ਬਸ ਇਸ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਸਮਾਨ ਲਿਆਂਦਾ ਜਿਹੜਾ ਖਰਾਬ ਵੀ ਨਾ ਹੋਵੇ ਔਰ ਫਰਿੱਜ ਦੇ ਵਿੱਚ ਆਸਾਨੀ ਦੇ ਨਾਲ ਟਿਕ ਵੀ ਜਾਵੇ। ਕੋਈ ਚੀਜ਼ ਆਪਾਂ ਫਰੂਟ ਵਗੈਰਾ ਲੈਂਦੇ, ਫਿਰ ਸਾਨੂੰ ਸਬਜ਼ੀਆਂ ਸੰਭਾਲਣੀਆਂ ਔਖੀਆਂ ਹੋ ਜਾਂਦੀਆਂ। ਬਸ ਇੱਕੋ ਗੁੱਛੀ ਲਿਆਈ ਸੀ, ਫਟਾਫਟ ਡੁੰਗ ਕੇ, ਹੈ ਨਾ, ਮੈਂ ਇਹਨੂੰ ਸਵਾਰ ਕੇ ਰੱਖ ਲੂੰਗੀ, ਧਨੀਏ ਨੂੰ ਰੱਖ ਲੂੰਗੀ ਅਤੇ ਨਿੰਬੂ, ਮਿਰਚਾਂ ਔਰ ਇਹ ਇੱਕ ਟੋਕਰੀ ਜਿਹੜੀ ਮੈਂ ਲਿਆਂਦੀ ਸੀ ਉਹ 'ਚ ਪਾ ਦੂੰਗੀ ਇਕੱਠੀਆਂ, ਹੈ ਨਾ, ਤਾਂ ਕਿ ਸਾਨੂੰ ਫਰਿੱਜ ਫਰੋਲਣ ਦੀ ਲੋੜ ਨਾ ਪਵੇ ਇੱਧਰ ਉੱਧਰ। ਅਤੇ ਲਸਣ ਔਰ ਆਪਣਾ ਆਲੂ ਵਗੈਰਾ ਰੱਖ ਦੂੰਗੀ, ਪਿਆਜ਼ ਆਪਣੇ ਪਏ ਸੀ। ਬਸ ਇਸ ਤਰ੍ਹਾਂ ਹੀ ਕੁਛ ਅੱਜ ਦਾ ਦਿਨ ਮੇਰਾ ਰਿਹਾ। ਅਤੇ ਜੋ ਵੀ ਦੱਸਦੀ ਹਾਂ ਵਲੋਗ ਦੇ ਵਿੱਚ ਉਹੀ ਦੱਸਦੀ ਹਾਂ, ਜਿਸ ਕਰਕੇ ਵਲੋਗ ਲੇਟ ਹੋ ਜਾਂਦਾ ਉਹ ਵੀ ਦੱਸ ਦਿੰਦੀ ਹਾਂ। ਅਤੇ ਸਾਰੀ ਮਨ ਦੀ ਕਹਾਣੀ ਹੈ, ਕਹਿੰਦੇ ਮਨ ਠੀਕ ਹੈ ਤਾਂ ਤਨ ਠੀਕ ਹੈ, ਤਨ ਠੀਕ ਹੈ ਤਾਂ ਮਨ ਠੀਕ ਹੈ। ਬਸ ਇਸ ਤਰ੍ਹਾਂ ਦੋਨਾਂ ਚੀਜ਼ਾਂ ਦੇ ਨਾਲ ਸਾਨੂੰ ਕੰਮ ਵੀ ਕਰਨਾ ਪੈਂਦਾ। ਕੋਈ ਮੈਨੂੰ ਐਸੀ ਚੀਜ਼ ਦੀ ਟੈਨਸ਼ਨ ਨਹੀਂ ਹੈ ਕਿ ਜਿਸ ਪਿੱਛੇ ਵੀ ਮੈਂ ਆਪਣੇ ਆਪ ਨੂੰ ਬਸ ਕਿਸੇ ਟਾਈਮ ਨਾ, ਤੁਹਾਨੂੰ ਹਮੇਸ਼ਾ ਦੱਸਦੀ ਹੁੰਦੀ, ਜਦੋਂ ਰੋਣ ਵਾਲਾ ਮਨ ਹੁੰਦਾ ਜਾਂ ਫਿਰ ਮੂਡ ਸਾਡਾ ਇਸ ਤਰ੍ਹਾਂ ਦਾ ਹੋ ਜਾਂਦਾ, ਜ਼ਰੂਰ ਆਂਸੂ ਨਿਕਲਦੇ ਆ। ਸਹੀ ਹੈ ਨਾ?
बार मेरा कहा, बस एक बार मेरा कहा मान लीजिए, दिल चीज़ है क्या आप मेरी जान लीजिए। ਓਕੇ ਜੀ ਦੋਸਤੋ, ਬਾਏ ਬਾਏ। ਕੱਲ੍ਹ ਨੂੰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਕੱਲ੍ਹ ਕੀ ਕਰਾਂਗੇ ਉਹ ਤੁਹਾਨੂੰ ਕੱਲ੍ਹ ਦੱਸਾਂਗੇ। ਅੱਜ ਦੀ ਵੀਡੀਓ ਫਿਲਹਾਲ ਇੱਥੋਂ ਤੱਕ ਹੈ ਤੇ ਇੱਥੋਂ ਆਪਾਂ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਾਂਗੇ, ਠੀਕ ਹੈ। ਵੀਡੀਓ ਦੱਸ ਦਿਆ ਕਰੋ ਕਿਵੇਂ ਲੱਗੀ ਹੈ, ਠੀਕ ਹੈ। ਇੱਦਾਂ ਹੀ ਭਾਈ ਪਿਆਰ ਪਿਊਰ ਦਿੰਦੇ ਰਿਹਾ ਕਰੋ, ਪਿਆਰ ਤੇ ਪਿਊਰ ਦਿੰਦੇ ਰਿਹਾ ਕਰੋ, ਠੀਕ। ਮੈਂ ਕੀ ਕਿਹਾ ਮਾਈ ਮੁੜ, ਮੈਂ ਕੀ ਕਿਹਾ ਮਾਈ ਮੁੜ, ਪਿਆਰ ਪਿਊਰ ਦਿੰਦੇ ਰਿਹਾ ਕਰੋ। ਤੁਹਾਡੇ ਪਿਆਰ ਬਿਨਾਂ ਕਿਤੇ ਅਸੀਂ ਅੱਗੇ ਵੱਧ ਸਕਦੇ ਹਾਂ? ਹੈਂ, ਐਂ ਦੱਸੋ, ਤੁਹਾਡੇ ਪਿਆਰ ਬਿਨਾਂ ਅਸੀਂ ਕੋਈ ਵੱਧ ਸਕਦੇ ਹਾਂ? ਹੈਂ? ਨਾ ਮੈਨੂੰ ਤੂੰ ਸਮਝੀ ਐਸਾ ਵੈਸਾ, ਮੈਂ ਐਸਾ ਵੈਸਾ ਨਹੀਂ ਹਾਂ। ਨਾ ਸਮਝੀ ਤੂੰ ਮੈਨੂੰ ਐਸਾ ਵੈਸਾ, ਮੈਂ ਐਸਾ ਵੈਸਾ ਨਹੀਂ ਹਾਂ। ਪਰ ਮੈਂ ਕੀ ਹਾਂ ਉਹ ਤੈਨੂੰ ਫੇਰ ਦੱਸੂੰਗੀ, ਇੱਕ ਵਾਰ ਨਹੀਂ ਤੈਨੂੰ ਵਾਰ-ਵਾਰ ਦੱਸੂੰਗੀ। ਮੈਂ ਤੁਹਾਡੇ ਵਾਸਤੇ ਕੀ ਹਾਂ ਤੇ ਤੁਸੀਂ ਮੇਰੇ ਵਾਸਤੇ ਕੀ ਹੋ। ਚਲੋ ਜੀ, ਬਾਏ ਬਾਏ ਦੋਸਤੋ, ਸ਼ੁਭ ਰਾਤਰੀ। ਪਰਮਾਤਮਾ ਖੈਰ ਰੱਖੇ, ਵਧੀਆ ਵਧੀਆ ਨੀਂਦ ਆਵੇ ਤੁਹਾਨੂੰ ਸਾਰਿਆਂ ਨੂੰ, ਵਧੀਆ ਵਧੀਆ ਚੈਨ ਆਵੇ, ਕੋਈ ਵੀ ਟੈਨਸ਼ਨ ਨਾ ਲੈ ਕੇ ਪਓ, ਫ੍ਰੀ ਰਹੋ, ਫ੍ਰੀ ਮਾਈਂਡ ਰਹੋ, ਠੀਕ ਹੈ। ਸਵੇਰੇ ਮਿਲਦੇ ਹਾਂ ਫੇਰ ਦੁਬਾਰਾ ਇੱਕ ਨਵੀਂ ਵੀਡੀਓ ਦੇ ਨਾਲ। ਓਨੀ ਦੇਰ ਵਾਸਤੇ ਦੋਸਤੋ, ਬਾਏ ਬਾਏ।